ਲਓ ਜੀ, America ਦੇ ਗੁਰੂ ਘਰਾਂ ਦੇ ਵਿੱਚ ਪੁਲਿਸ ਦੇ ਵੱਲੋਂ ਛਾਪੇਮਾਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। America ਦੇ ਗੁਰੂ ਘਰਾਂ ਦੇ ਵਿੱਚ ਪੁਲਿਸ ਪਹੁੰਚ ਚੁੱਕੀ ਹੈ। Donald trump ਦੇ ਰਾਸ਼ਟਰਪਤੀ ਵਜੋਂ ਸਹੁੰ ਚੁੱਕਦੇ ਸਾਰ ਹੀ ਵੱਡੀਆਂ ਕਾਰਵਾਈਆਂ ਜਿਹੜੀਆਂ ਨੇ America ਭਰ ਦੇ ਵਿੱਚ ਵੇਖਣ ਨੂੰ ਮਿਲ ਰਹੀਆਂ ਨੇ, ਜਿੱਥੇ ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਉੱਥੇ ਲੋਕ ਵਸੇ ਹੋਏ ਨੇ ਜਾਂ ਫਿਰ ਜਿਨ੍ਹਾਂ ਦੇ ਵੱਲੋਂ ਡੌਂਕੀ ਲਗਾ ਕੇ ਉੱਥੇ ਪਹੁੰਚਿਆ ਗਿਆ ਸੀ ਤੇ ਹੁਣ ਗੈਰ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਇਸ ਦੇਸ਼ ਦੇ ਵਿੱਚ ਆਪਣਾ ਰਹਿਣ ਬਸੇਰਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਨਾਂ ਨੂੰ ਚੱਪੇ ਚੱਪੇ ਦੇ ਉੱਪਰ ਛਾਪੇਮਾਰੀ ਕਰਕੇ ਪੁਲਿਸ ਦੇ ਵੱਲੋਂ ਕਾਬੂ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਪੰਦਰਾਂ ਲੱਖ ਡੈਪੋਟੇਸ਼ਨਾਂ ਦੇ ਆਰਡਰ ਜਿਹੜੇ ਨੇ ਉਹਨਾਂ ਨੂੰ ਲਾਗੂ ਕਰ ਦਿੱਤਾ ਗਿਆ, ਜਾਂ ਫਿਰ ਕਹਿ ਲਈਏ ਕਿ ਉਹਨਾਂ ਨੂੰ Donald trump ਹੋਰਾਂ ਦੇ ਵੱਲੋਂ ਕਹਿ ਦਿੱਤਾ ਗਿਆ ਕਿ ਇਹ ਲੋਕ ਜਿਹੜੇ ਨੇ ਇਸ ਦੇਸ਼ ਦੇ ਵਿੱਚ ਹੁਣ ਦਿਖਾਈ ਨਹੀਂ ਦੇਣੇ ਚਾਹੀਦੇ, ਇਹਨਾਂ ਨੂੰ ਕਾਬੂ ਕਰਕੇ ਰਿਪੋਰਟ ਡਿਪੋਰਟ ਕਰ ਦਿੱਤਾ ਜਾਵੇ। ਇਹ ਸਭ ਦੇ ਦਰਮਿਆਨ ਬਹੁਤ ਸਾਰੀਆਂ ਜਿੱਥੇ ਗਤੀਵਿਧੀਆਂ ਹੋਰ America ਦੇ ਵਿੱਚ ਦਿਖਾਈ ਦੇ ਰਹੀਆਂ ਨੇ, ਉੱਥੇ ਹੀ America ਦੇ ਨਿਊਯਾਰਕ ਦੇ ਗੁਰੂ ਘਰ ਦੇ ਵਿੱਚ ਪੁਲਿਸ ਦੇ ਵੱਲੋਂ ਪਹੁੰਚਿਆ ਗਿਆ ਤੇ ਗੁਰੂ ਘਰ ਦੇ ਵਿੱਚ ਉਹਨਾਂ ਦੇ ਵੱਲੋਂ ਛਾਪੇਮਾਰੀ ਕੀਤੀ ਗਈ ਹੈ। ਇਸ ਚੀਜ਼ ਨੂੰ ਲੈ ਕੇ ਸਿੱਖ ਜਥੇਬੰਦੀਆਂ ਦੇ ਵਿੱਚ ਵੀ ਵੱਡਾ ਰੋਸ ਪਾਇਆ ਜਾ ਰਿਹਾ। ਉਹਨਾਂ ਨੇ ਕਿਹਾ ਕਿ ਰਹਿਤ ਮਰਿਆਦਾ ਨੂੰ ਕਿਤੇ ਨਾ ਕਿਤੇ ਢਾਹ ਲਾਉਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਨੇ America ਦੇ ਵਿੱਚ ਹੋ ਰਹੀਆਂ ਨੇ। ਸਿੱਖ ਜਥੇਬੰਦੀਆਂ ਦੇ ਆਗੂ ਜਿਹੜੇ ਨੇ ਉਹਨਾਂ ਦੇ ਵੱਲੋਂ ਲਗਾਤਾਰਤਾ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਵੱਡੇ ਸਵਾਲੀਆ ਨਿਸ਼ਾਨ ਜਿਹੜੇ ਨੇ ਚੁੱਕੇ ਜਾ ਰਹੇ ਨੇ। ਪੰਦਰਾਂ ਲੱਖ ਡੈਪੋਟੇਸ਼ਨ ਰਿਪੋਰਟ ਜਿਹੜੀਆਂ ਨੇ ਉਹ ਕੀਤੀਆਂ ਗਈਆਂ ਨੇ ਤੇ ਇਸ ਸਾਰੇ ਮਸਲੇ ਮਫਾਦ ਦੇ ਵਿੱਚ ਇੱਕ ਹਜ਼ਾਰ ਤੋਂ ਬਾਰਾਂ ਸੌ ਲੋਕ ਜਿਹੜੇ ਨੇ ਉਹਨਾਂ ਨੂੰ ਡਿਪੋਰਟ ਕਰ ਵੀ ਦਿੱਤਾ ਗਿਆ, ਜਿਨ੍ਹਾਂ ਨੂੰ ਕੋਲੰਬੀਆ ਤੇ ਹੋਰ ਵੱਖ-ਵੱਖ ਦੇਸ਼ਾਂ ਦੇ ਵਿੱਚ ਹਵਾਈ ਜਹਾਜ਼ ਜਿਹੜੇ ਨੇ ਫੌਜ ਦੇ ਉਹਨਾਂ ਦੇ ਜ਼ਰੀਏ ਉਹਨਾਂ ਨੂੰ ਡਿਪੋਰਟ ਕਰਕੇ ਉੱਥੇ ਭੇਜਿਆ ਜਾ ਰਿਹਾ ਹੈ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਲਗਾਤਾਰ ਆ ਜਿਹੜੀਆਂ America ਦੇ ਵਿੱਚ ਪ੍ਰਚਾਰੀਆਂ ਜਾ ਰਹੀਆਂ ਸੀ, ਜਾਂ ਫਿਰ ਗੱਲ ਕਰੀਏ ਕਿ Donald trump ਹੋਰਾਂ ਦੇ ਵੱਲੋਂ ਜਦੋਂ ਆਪਣਾ ਚੋਣ ਪ੍ਰਚਾਰ ਕੀਤਾ ਜਾ ਰਿਹਾ ਸੀ ਤੇ ਇਹੀ ਗੱਲ ਪ੍ਰਮੁੱਖਤਾ ਦੇ ਨਾਲ ਉਹ ਕਹਿੰਦੇ ਨਜ਼ਰ ਆਉਂਦੇ ਸੀ ਕਿ ਭਾਈ ਉਹਨਾਂ ਦੇ ਵੱਲੋਂ ਕਿਸੇ ਵੀ ਤਰੀਕੇ ਦੇ ਨਾਲ ਗੈਰ ਤਰੀਕੇ ਜਿਹੜੇ America ਦੇ ਵਿੱਚ ਵਸ ਰਹੇ ਲੋਕ ਨੇ ਉਹਨਾਂ ਨੂੰ ਇਸ ਦੇਸ਼ ਦੇ ਵਿੱਚੋਂ ਬਾਹਰ ਕੱਢਿਆ ਜਾਵੇਗਾ। ਸੋ ਇਹ ਸਭ ਦੇ ਉੱਪਰ ਆ ਜਾਣਕਾਰੀ ਲਵਾਂਗੇ ਤੇ ਮੇਰੇ ਨਾਲ ਚੈਨਲ ਦੇ ਬਿਊਰੋ ਚੀਫ ਜਿਹੜੇ ਨੇ ਉਪਜੀਤ ਸਿੰਘ ਉਹ ਮੌਜੂਦ ਨੇ ਫੋਨ ਲਾਈਨ ਦੇ ਉੱਪਰ। ਉਪਜੀਤ ਜੀ, ਕੀ ਕੋਈ ਜਾਣਕਾਰੀਆਂ ਨੇ ਕਿਸ ਤਰੀਕੇ ਦੇ ਨਾਲ ਇਹ ਜਿਹੜੀ ਆ ਗਤੀਵਿਧੀ ਤਾਜ਼ਾ ਵੇਖਣ ਨੂੰ ਮਿਲੀ ਹੈ America ਦੇ ਗੁਰੂ ਘਰਾਂ ਦੇ ਵਿੱਚ, ਕਹਿੰਦੇ ਪੁਲਿਸ ਫੋਰਸ ਦੇ ਵੱਲੋਂ ਉੱਥੇ ਜਾਇਆ ਗਿਆ, ਛਾਪੇਮਾਰੀ ਕੀਤੀ ਜਾ ਰਹੀ ਹੈ?
ਬਿਲਕੁਲ ਜੀ ਬਿਲਕੁਲ, Donald trump ਨੇ ਸੱਤਾ ਸੰਭਾਲਦਿਆਂ ਹੀ ਹੁਕਮ ਜਾਰੀ ਕਰ ਦਿੱਤੇ ਸੀ ਕਿ ਨਾ ਕੋਈ ਚਰਚ ਛੱਡੀ ਜਾਵੇਗੀ, ਨਾ ਕੋਈ ਸਕੂਲ ਛੱਡਿਆ ਜਾਵੇਗਾ, ਨਾ ਕੋਈ ਹਸਪਤਾਲ ਛੱਡਿਆ ਜਾਵੇਗਾ ਤੇ ਧਾਰਮਿਕ ਸਥਾਨਾਂ ਦੇ ਵਿੱਚ ਹੀ ਆ ਜਾਂਦੇ ਨੇ ਗੁਰਦੁਆਰਾ ਸਾਹਿਬਾਨ, ਜਿੱਥੇ ਕਿ ਤਾਜ਼ਾ ਛਾਪਾ ਮਾਰਿਆ ਗਿਆ ਹੈ ਨਿਊਯਾਰਕ ਦੇ ਕਈ ਗੁਰਦੁਆਰਾ ਸਾਹਿਬਾਨ ਦੇ ਵਿੱਚ, ਨਿਊ ਜਰਸੀ ਦੇ ਕਈ ਗੁਰਦੁਆਰਾ ਸਾਹਿਬਾਨ ਦੇ ਵਿੱਚ, ਜਿੱਥੇ ਕਿ ਮਰਿਆਦਾ ਦੀ ਸ਼ਰੇਆਮ ਉਲੰਘਣਾ ਕੀਤੀ ਗਈ ਹੈ।
ਹੂੰ ਹੂੰ
ਤੇ ਇੱਥੇ ਜੇ ਗੱਲ ਕੀਤੀ ਜਾਵੇ, Sikh American Legal Defence and Education Fund ਦੀ ਕਾਰਜਕਾਰੀ ਡਾਇਰੈਕਟਰ ਕਿਰਨ ਕੌਰ ਗਿੱਲ ਨੇ ਤਿੱਖਾ ਰੋਸ ਜ਼ਾਹਰ ਕਰਦਿਆਂ ਕਿਹਾ ਕਿ ਧਾਰਮਿਕ ਥਾਵਾਂ ਦੇ ਅੰਦਰ ਇਮੀਗ੍ਰੇਸ਼ਨ ਵਾਲਿਆਂ ਦਾ ਦਾਖਲਾ ਤੇ ਹਥਿਆਰਬੰਦ ਜਵਾਨਾਂ ਦਾ ਦਾਖਲਾ ਡੂੰਘੀਆਂ ਚਿੰਤਾਵਾਂ ਪੈਦਾ ਕਰਦਾ।
ਜੀ
ਇਹ ਅੰਦਰ ਕਿਉਂ ਦਾਖਲ ਹੋ ਰਹੇ ਨੇ, ਜਦ ਕਿ America ਦੇ ਇਤਿਹਾਸ ਵਿੱਚ ਅੱਜ ਤੱਕ ਕਦੇ ਵੀ ਅਜਿਹਾ ਨਹੀਂ ਹੋਇਆ।
ਹੂੰ
ਹੁਣ Donald trump ਨੂੰ ਕੀ ਲੱਗ ਰਿਹਾ ਹੈ ਕਿ ਅਜਿਹਾ ਧਾਰਮਿਕ ਸਥਾਨਾਂ ਦੇ ਅੰਦਰ ਜਾਂ ਗੁਰਦੁਆਰਾ ਸਾਹਿਬਾਨ ਦੇ ਅੰਦਰ ਕੌਣ ਲੁਕਿਆ ਹੋ ਸਕਦਾ ਜਿਸ ਨੇ ਬਹੁਤ ਗੰਭੀਰ ਅਪਰਾਧ ਕੀਤਾ ਹੋਵੇ?
ਹੂੰ
ਹੋਬੋਕੈਨ ਦੇ ਪਹਿਲੇ ਸਿੱਖ ਮੇਅਰ ਰਵਿੰਦਰ ਸਿੰਘ ਭੱਲਾ, ਉਹਨਾਂ ਵੱਲੋਂ ਵੀ ਡੂੰਘੀ ਚਿੰਤਾ ਦਾ ਇਜ਼ਹਾਰ ਕੀਤਾ ਗਿਆ ਹੈ ਔਰ America ਦੇ ਰਾਸ਼ਟਰਪਤੀ ਨੂੰ ਅਪੀਲ ਕੀਤੀ ਗਈ ਹੈ ਕਿ ਅਜਿਹੇ ਛਾਪੇ ਰੋਕੇ ਜਾਣ।
ਜੀ, ਜਿਸ ਤਰੀਕੇ ਦੇ ਨਾਲ ਉਪਜੀਤ ਜੀ ਇਹ ਸਾਰੀਆਂ ਜਾਣਕਾਰੀਆਂ ਤੁਸੀਂ ਸਾਂਝੀਆਂ ਕਰ ਰਹੇ ਹੋ, ਪੰਦਰਾਂ ਲੱਖ ਦੇ ਡੈਪੂਟੇਸ਼ਨ ਆਰਡਰ ਜਿਹੜੇ ਨੇ ਉਹ ਕਰ ਦਿੱਤੇ ਗਏ ਨੇ। ਇਸੇ ਦੀ ਭਾਲ ਦੇ ਵਿੱਚ ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ America 'ਚ ਲੋਕ ਰਹਿ ਰਹੇ ਨੇ, ਉਹਨਾਂ ਦੀ ਪੁਸ਼ਤ ਪਨਾਹੀ ਦੇ ਉੱਪਰ ਉਹਨਾਂ ਨੂੰ ਰਹਿਣ ਬਸੇਰੇ ਜਿਹੜੇ ਉਹ ਆਪਣੇ ਲੱਭਣ ਦੀ ਕੋਸ਼ਿਸ਼ ਕਰ ਰਹੇ ਨੇ, ਉਹਨਾਂ ਸਾਰਿਆਂ ਦੇ ਉੱਪਰ ਸ਼ਿਕੰਜਾ ਕੱਸਿਆ ਜਾਵੇਗਾ, ਇਹਦਾ ਅਨੁਮਾਨ ਲਗਾ ਸਕਦੇ ਹਾਂ?
ਬਿਲਕੁਲ ਜੀ ਬਿਲਕੁਲ, ਛੱਡਣਾ ਹੀ ਕੱਖ ਨਹੀਂ ਫੌਜ ਨੇ। ਤਾਂ ਆਪਾਂ ਤੁਸੀਂ ਅੰਦਾਜ਼ਾ ਲਾ ਲਓ ਕਿ ਉਹਨਾਂ ਨੇ ਨਾਮ ਚਰਚ ਦਾ ਲਿਆ ਸੀ, ਪਰ ਐਨੀ ਰਿਲੀਜੀਅਸ ਪਲੇਸ, ਮਤਲਬ ਕੋਈ ਵੀ ਧਾਰਮਿਕ ਸਥਾਨ ਉਹਨਾਂ ਨੇ ਛੱਡਣਾ ਨਹੀਂ ਹੈ।
ਹੂੰ ਹੂੰ
ਕੋਈ ਵੀ ਸਕੂਲ, ਕੋਈ ਵੀ ਹਸਪਤਾਲ, ਕੋਈ ਵੀ ਜਿੱਥੇ ਟਿਕਾਣਾ ਉਹਨਾਂ ਨੂੰ ਲੱਗੂਗਾ, ਫੈਕਟਰੀਆਂ, ਕਾਰਖਾਨਿਆਂ, ਕੰਮ ਵਾਲੀਆਂ ਥਾਵਾਂ ਤੇ, ਰੈਸਟੋਰੈਂਟਸ, ਹੋਟਲਸ, ਉਹ ਤਾਂ ਪਹਿਲਾਂ ਹੀ ਛਾਪੇ ਵੱਜ ਰਹੇ ਨੇ, ਪਰ ਇਹ ਜਿਹੜੀਆਂ ਸੈਂਸਿਟਿਵ ਲੋਕੇਸ਼ਨ ਸੀਗੀਆਂ ਇੱਥੇ ਵੀ ਉਹਨਾਂ ਨੂੰ ਸਿੱਧੇ ਤੌਰ ਤੇ ਦਾਖਲ ਹੋਣ ਦੀ ਇਜਾਜ਼ਤ ਦੇ ਦਿੱਤੀ ਗਈ ਹੈ।
ਹੂੰ
ਪਰ ਮਸਲਾ ਇਹ ਹੈ ਕਿ ਚਰਚ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ ਰਹਿਤ ਮਰਿਆਦਾ ਦਾ।
ਬਿਲਕੁਲ।
ਉੱਥੇ ਤੁਸੀਂ ਜੁੱਤੀਆਂ ਲੈ ਕੇ ਜਾ ਸਕਦੇ ਹੋ ਅੰਦਰ, ਜੁੱਤੀ ਪੈ ਕੇ, ਸ਼ੂਜ਼ ਪਾ ਕੇ ਅੰਦਰ ਦਾਖਲ ਹੋ ਸਕਦੇ ਹੋ, ਪਰ ਗੁਰਦੁਆਰਾ ਸਾਹਿਬ ਦੇ ਅੰਦਰ ਸਿਰ ਢੱਕਣਾ ਲਾਜ਼ਮੀ ਹੈ, ਪੈਰ ਦੇ ਵਿੱਚ ਜੁੱਤੀ ਨਹੀਂ ਹੋਣੀ ਚਾਹੀਦੀ, ਈਵਨ ਕਿ ਜੁਰਾਬਾਂ ਵੀ ਨਹੀਂ ਹੋਣੀਆਂ ਚਾਹੀਦੀਆਂ।
ਹੂੰ ਹੂੰ
ਪਰ ਲੱਗ ਰਿਹਾ ਕਿ ਨਿਊਯਾਰਕ ਦੇ ਨਿਊਯਾਰਕ ਇਲਾਕੇ ਦੇ ਔਰ ਨਿਊ ਜਰਸੀ ਸੂਬੇ ਦੇ ਸਾਹਿਬਾਨ ਦੇ ਵਿੱਚ ਫਕੀਰਾਂ ਦਾ ਬਿਲਕੁਲ ਵੀ ਨਹੀਂ ਰੱਖਿਆ ਗਿਆ। ਇੱਥੇ ਸਿੱਖ ਕੋਲੇ ਸਥਾਨਾਂ ਦੇ ਅੰਦਰ
ਹੂੰ
ਜੀ
ਜੀ, ਲਾਸਟ ਸਵਾਲ ਦੇ ਨਾਲ ਸਮਾਪਤੀ ਵੱਲ ਨੂੰ ਵਧਾਂਗੇ। ਉਪਜੀਤ ਜੀ, ਇੱਕ ਜਾਣਕਾਰੀ ਇਹ ਦਿਓ ਕਿ ਕਿੰਨੇ ਕੁ ਲੋਕਾਂ ਨੂੰ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਜਿਹੜੀਆਂ ਵੀਡੀਓਜ਼ ਵੀ ਵਾਇਰਲ ਹੋਈਆਂ ਸੀ, ਜਾਣਕਾਰੀਆਂ ਵੀ ਲਗਾਤਾਰ ਨਿਕਲ ਰਹੀਆਂ ਨੇ, ਬਹੁਤ ਸਾਰੀਆਂ ਅਖਬਾਰਾਂ ਦੀਆਂ ਸੁਰਖੀਆਂ ਵੀ ਬਣ ਰਹੀਆਂ ਨੇ ਕਿ ਬਹੁਤ ਸਾਰੇ ਲੋਕਾਂ ਨੂੰ ਡਿਪੋਰਟ ਕਰ ਵੀ ਦਿੱਤਾ ਗਿਆ, ਫੌਜੀ ਜਹਾਜ਼ ਜਿਹੜੇ ਨੇ ਲਗਾਤਾਰ ਭਰ ਭਰ ਕੇ ਵੱਖ-ਵੱਖ ਦੇਸ਼ਾਂ ਦੇ ਵਿੱਚ ਭੇਜੇ ਜਾ ਰਹੇ ਨੇ, ਉਹਦੇ ਬਾਰੇ ਜਾਣਕਾਰੀਆਂ ਕੀ ਕੋਈ ਨੇ?
ਬਿਲਕੁਲ ਜੀ, ਇੱਥੇ ਜੇ ਗੱਲ ਕੀਤੀ ਜਾਵੇ ਕਿ ਵੱਡੇ ਪੱਧਰ ਤੇ ਡਿਪੋਰਟੇਸ਼ਨ, ਦੇਸ਼ ਨਿਕਾਲਾ Donald trump ਦੀ ਸਰਕਾਰ ਵੱਲੋਂ ਆਰੰਭਿਆ ਗਿਆ। ਵੀਹ ਤਰੀਕ ਨੂੰ ਸਹੁੰ ਚੁੱਕਣ ਤੋਂ ਬਾਅਦ Donald trump ਨੇ ਤਿੰਨ ਸੌ ਪਲੱਸ, ਤਿੰਨ ਸੌ ਤੋਂ ਵੱਧ ਕਾਰਜਕਾਰੀ ਹੁਕਮ ਜਾਰੀ ਕੀਤੇ ਨੇ, ਜਿਨ੍ਹਾਂ ਦੇ ਵਿੱਚ ਇਮੀਗ੍ਰੇਸ਼ਨ ਨਾਲ ਸੰਬੰਧਿਤ ਕਈ ਹੁਕਮ ਵੀ ਸ਼ਾਮਲ ਨੇ।
ਹੂੰ ਹੂੰ
ਬਾਕੀ ਭਾਵੇਂ ਆਪਣੇ ਪੰਜਾਬ ਨਾਲ ਸਿੱਧੇ ਤੌਰ ਤੇ ਰਿਲੇਟ ਕਰਦੇ ਨੇ ਜਾਂ ਨਹੀਂ ਕਰਦੇ ਨੇ, ਪਰ ਪੰਦਰਾਂ ਲੱਖ ਇੱਕ ਪੁਆਇੰਟ ਪੰਜ ਮਿਲੀਅਨ ਲੋਕਾਂ ਨੂੰ ਤਾਂ ਆਲਰੇਡੀ ਡਿਪੋਰਟੇਸ਼ਨ ਆਰਡਰ ਜਾਰੀ ਕਰ ਦਿੱਤੇ ਜਾ ਕਰ ਦਿੱਤੇ ਗਏ ਔਰ ਉਹਨਾਂ ਦੀ ਹੁਣ ਫੜੋ ਫੜੀ ਕੀਤੀ ਜਾ ਰਹੀ ਹੈ।
ਜੀ।
ਈਵਨ ਕਿ ਇਮੀਗ੍ਰੇਸ਼ਨ ਕੰਸਲਟੈਂਟਸ ਜਿਹੜੇ ਉੱਥੇ America ਦੇ ਵਿੱਚ ਅਟਾਰਨੀਜ਼ ਕਹਾਉਂਦੇ ਨੇ, ਇਮੀਗ੍ਰੇਸ਼ਨ ਅਟਾਰਨੀਜ਼, ਉਹਨਾਂ ਦੇ ਦਫ਼ਤਰਾਂ ਤੇ ਛਾਪੇ ਮਾਰ ਕੇ ਜਾਣਕਾਰੀ ਇਕੱਤਰ ਕੀਤੀ ਜਾ ਰਹੀ ਹੈ ਕੌਣ ਪ੍ਰਵਾਸੀ ਹੈ ਜਿਹੜਾ ਜਿਸਨੇ ਅਸਾਈਲਮ ਕਲੇਮ ਕੀਤਾ ਸੀ ਤੇ ਉਹ ਰਹਿਣ ਦਾ ਹੱਕਦਾਰ ਨਹੀਂ ਹੈ, ਤਾਂ ਉਹ ਕਿਹੜੇ ਇਲਾਕੇ ਦੇ ਵਿੱਚ ਰਹਿ ਰਿਹਾ ਹੈ, ਕਿਉਂਕਿ ਇਮੀਗ੍ਰੇਸ਼ਨ ਸਲਾਹਕਾਰ ਕੋਲ, ਇਮੀਗ੍ਰੇਸ਼ਨ ਅਟਾਰਨੀ ਦੇ ਕੋਲ ਉਹ ਆਪਣੇ ਮੁਵੱਕਲ ਬਾਰੇ, ਆਪਣੇ ਕਲਾਇੰਟ ਬਾਰੇ ਵਿਸਤਾਰਤ ਜਾਣਕਾਰੀ ਹੁੰਦੀ ਹੈ ਤੇ ਉਸ ਜਾਣਕਾਰੀ ਦੇ ਆਧਾਰ ਤੇ ਬਿਲਕੁਲ ਕੰਮ ਵਾਲੀ ਥਾਂ ਤੇ ਜਾਂ ਉਸਦੇ ਰਿਹਾਇਸ਼ ਦੇ ਟਿਕਾਣੇ ਤੇ ਛਾਪੇ ਮਾਰੇ ਜਾ ਰਹੇ ਨੇ।
ਹੂੰ ਹੂੰ
ਇਸ ਤਰੀਕੇ ਦੇ ਨਾਲ ਹੁਣ ਤੱਕ ਜਿਹੜੀ ਅਫੀਸ਼ੀਅਲ ਅੰਕੜਾ ਉਹ ਦੱਸਿਆ ਜਾ ਰਿਹਾ ਇੱਕ ਹਜ਼ਾਰ ਪੰਜ ਸੌ ਦੀ ਗਿਣਤੀ ਸ਼ਾਇਦ ਜ਼ਿਆਦਾ ਹੋ ਸਕਦੀ ਹੈ, ਕਿਉਂਕਿ ਕੋਲੰਬੀਆ ਦਾ ਕੋਲੰਬੀਆ ਦੀ ਸਮੱਸਿਆ ਹੋਈ ਸੀ, ਉੱਥੇ ਚਾਰ ਜਹਾਜ਼ ਭੇਜੇ ਗਏ ਸੀ ਅੱਸੀ ਅੱਸੀ ਜਣਿਆਂ ਵਾਲੇ, ਤੇ ਉਸ ਤੋਂ ਬਾਅਦ ਗੁਆਟੇਮਾਲਾ ਵੀ ਭੇਜੇ ਗਏ ਨੇ ਜਹਾਜ਼, ਹੋਂਡੂਰਾਸ ਵੀ ਭੇਜੇ ਗਏ ਨੇ।
ਹੂੰ ਹੂੰ ਜੀ ਬਹੁਤ ਹੂੰ
ਹਾਲਾਂਕਿ ਪੰਜਾਬ ਵਾਲੇ ਪਾਸੇ ਜਾਂ ਇੰਡੀਆ ਵਾਲੇ ਪਾਸੇ ਫਿਲਹਾਲ ਕੋਈ ਮਿਲਟਰੀ ਪਲੇਨ, ਫੌਜੀ ਜਹਾਜ਼ ਨਹੀਂ ਆਇਆ ਫਿਲਹਾਲ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬੀ ਵੀ ਡਿਪੋਰਟ ਕੀਤੇ ਜਾਣਗੇ, ਕਿਉਂਕਿ ਉਹਨਾਂ ਨੇ ਦੱਸਿਆ ਖਾਸ ਤੌਰ ਤੇ ਸੂਤਰਾਂ ਨੇ ਜਾਂ ਇਮੀਗ੍ਰੇਸ਼ਨ ਮਾਹਰਾਂ ਨੇ ਕਿ ਸਿਰਫ ਅਪਰਾਧਿਕ ਪਿਛੋਕੜ ਵਾਲੇ ਕਾਬੂ ਨਹੀਂ ਕੀਤੇ ਜਾ ਰਹੇ, ਜਿਹੜੇ ਵੀ ਇਹ ਗੈਰ ਕਾਨੂੰਨੀ ਤਰੀਕੇ ਦੇ ਨਾਲ America ਦੇ ਵਿੱਚ, ਯੂ ਐਸ ਦੇ ਵਿੱਚ ਪਿਛਲੇ ਸਮੇਂ ਦੌਰਾਨ ਦਾਖਲ ਹੋਏ ਨੇ, ਉਹਨਾਂ ਨੂੰ ਕੱਢਿਆ ਜਾਊਗਾ।
ਹੂੰ ਜੀ ਬਿਲਕੁਲ, ਬਹੁਤ ਬਹੁਤ ਮਿਹਰਬਾਨੀ ਅਭਿਜੀਤ ਜੀ ਇਹ ਤਮਾਮ ਜਾਣਕਾਰੀਆਂ ਸਾਡੇ ਨਾਲ ਸਾਂਝੀਆਂ ਕਰਨ ਦਾ। ਸੋ ਜਿਸ ਤਰੀਕੇ ਦੇ ਨਾਲ Donald trump ਦੇ ਵੱਲੋਂ ਰਾਸ਼ਟਰਪਤੀ ਅਹੁਦੇ ਦੇ ਲਈ ਸਹੁੰ ਚੁੱਕਦੇ ਸਾਰ ਹੀ ਜਿਸ ਤਰੀਕੇ ਕੈੜੇ ਹੱਥੀਂ ਤਮਾਮ ਉਹਨਾਂ ਗੈਰ ਪ੍ਰਵਾਸੀਆਂ ਨੂੰ ਲਿਆ ਜਾ ਰਿਹਾ, ਉਸੇ ਸਭ ਦੇ ਦਰਮਿਆਨ ਇਹ ਪੰਜਾਬ ਦੇ ਲਈ, ਸਿੱਖਾਂ ਦੇ ਲਈ ਕਿਤੇ ਨਾ ਕਿਤੇ ਵੱਡੀ ਚੁਣੌਤੀਪੂਰਨ ਗੱਲ ਵੀ ਹੈ, ਕਿਉਂਕਿ ਰਹਿਤ ਮਰਿਆਦਾ ਦੇ ਤਹਿਤ ਗੁਰੂ ਘਰ ਦੇ ਵਿੱਚ ਦਾਖਲ ਹੋਇਆ ਜਾਂਦਾ ਹੁੰਦਾ ਹੈ। ਪਰ ਜਿਸ ਤਰੀਕੇ ਦੇ ਨਾਲ America ਦੇ ਨਿਊਯਾਰਕ ਤੇ ਨਿਊ ਜਰਸੀ ਇਲਾਕਿਆਂ ਦੇ ਵਿੱਚ ਗੁਰੂ ਘਰਾਂ ਦੇ ਵਿੱਚ ਛਾਪੇਮਾਰੀ ਕੀਤੀ ਜਾ ਰਹੀ ਹੈ, ਲੱਭਿਆ ਜਾ ਰਿਹਾ, ਟੋਲਿਆ ਜਾ ਰਿਹਾ, ਭਾਲਿਆ ਜਾ ਰਿਹਾ ਉਹਨਾਂ ਲੋਕਾਂ ਨੂੰ ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ America ਦੇ ਵਿੱਚ ਪ੍ਰਵਾਸ ਦੀ ਆ ਕੋਸ਼ਿਸ਼ ਕਰ ਰਹੇ ਨੇ ਜਾਂ ਫਿਰ ਆਪਣੇ ਆ ਕਹਿ ਲਈਏ ਕਿ ਉਹਨਾਂ ਦੇ ਵੱਲੋਂ ਆਸ਼ਿਆਨੇ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਨਾਂ ਤਮਾਮ ਲੋਕਾਂ ਦੇ ਉੱਪਰ ਕਿਤੇ ਨਾ ਕਿਤੇ ਇਸ ਵਕਤ ਵੱਡਾ ਖਤਰਾ ਮੰਡਰਾ ਰਿਹਾ ਹੈ। ਨਾਲ ਦੀ ਨਾਲ ਸਿੱਖ ਜਥੇਬੰਦੀਆਂ ਦੇ ਵੱਲੋਂ, ਸਿੱਖ ਆਗੂਆਂ ਦੇ ਵੱਲੋਂ ਇਸ ਸਾਰੀ ਚੀਜ਼ ਦੇ ਉੱਪਰ ਕਿੰਤੂ ਕੀਤਾ ਗਿਆ। ਜਿਵੇਂ ਮੈਡਮ ਗਿੱਲ ਹੋਰਾਂ ਦੀ ਇਹਨਾਂ ਦੇ ਵੱਲੋਂ ਗੱਲ ਕੀਤੀ ਗਈ ਹੈ, ਅਭਿਜੀਤ ਜੀ ਹੋਰਾਂ ਦੇ ਵੱਲੋਂ ਗੱਲ ਕੀਤੀ ਗਈ ਹੈ, ਉਸ ਸਾਰੀ ਚੀਜ਼ ਨੂੰ ਲੈ ਕੇ ਆਉਣ ਵਾਲੇ ਸਮੇਂ ਦੇ ਵਿੱਚ ਤਮਾਮ ਸਿੱਖ ਲੋਕ ਜਿਹੜੇ ਨੇ ਉਹਨਾਂ ਦੇ ਵਿੱਚ ਚਿੰਤਾਵਾਂ ਵੀ ਵਧ ਰਹੀਆਂ ਨੇ ਤੇ ਨਾਲ ਦੀ ਨਾਲ America ਦੇ ਵਿੱਚ ਜਿਸ ਤਰੀਕੇ Donald trump ਦੇ ਰਾਸ਼ਟਰਪਤੀ ਦੀ ਸਹੁੰ ਚੁੱਕਣ ਤੋਂ ਬਾਅਦ ਇਹ ਉਥਲ-ਪੁਥਲ ਜਾਂ ਫਿਰ ਕਹਿ ਲਈਏ ਕਿ ਉਹਨਾਂ ਗੈਰ ਕਾਨੂੰਨੀ ਤਰੀਕੇ ਦੇ ਨਾਲ ਪ੍ਰਵਾਸ ਕਰਨਾ ਚਾਹੁੰਦੇ ਲੋਕਾਂ ਦੇ ਉੱਪਰ ਸ਼ਿਕੰਜਾ ਕੱਸਿਆ ਜਾ ਰਿਹਾ, ਇਸ ਦੀਆਂ ਬਹੁਤ ਸਾਰੀਆਂ ਤਸਵੀਰਾਂ ਜਿਹੜੀਆਂ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਹੈ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਵੀ ਫੌਜੀ ਜਹਾਜ਼ ਜਿਹੜੇ ਨੇ America ਦੇ ਉਹ ਦਿਖਾਈ ਦੇਣ। ਪਰ ਇਹ ਸਭ ਦੇ ਦਰਮਿਆਨ ਵੱਡਾ ਕਿਤੇ ਨਾ ਕਿਤੇ ਸਿੱਖ ਪੰਥ ਦੇ ਉੱਪਰ ਇਸ ਵਕਤ ਵੱਡਾ ਪ੍ਰਸ਼ਨ ਚਿੰਨ੍ਹ ਬਣਿਆ ਪਿਆ ਕਿ Donald trump ਦੀ ਇਸ ਵੱਡੀ ਕਾਰਵਾਈ ਦੇ ਨਾਲ ਕਿ America ਦੇ ਵਿੱਚ ਰਹਿੰਦੀਆਂ ਸਿੱਖ ਜਥੇਬੰਦੀਆਂ ਦੇ ਵੱਲੋਂ ਕੋਈ ਉਸਾਰੂ ਇਸ ਨੂੰ ਲੈ ਕੇ ਰਣਨੀਤੀ ਅਪਣਾ ਕੇ ਕੋਈ ਵੱਡਾ ਕਦਮ ਚੁੱਕਿਆ ਜਾਏਗਾ।
ਰਹਿਤ ਮਰਿਆਦਾ ਨੂੰ ਕਾਇਮ ਰੱਖਦੇ ਹੋਏ, ਗੁਰੂ ਘਰਾਂ ਦੀ ਮਰਿਆਦਾ ਨੂੰ ਕਾਇਮ ਰੱਖਦੇ ਹੋਏ ਉਹਨਾਂ ਦੇ ਵੱਲੋਂ ਕਿਸੇ ਤਰੀਕੇ ਦੇ ਨਾਲ ਕੋਈ ਅਜਿਹੀ ਰਣਨੀਤੀ ਬਣਾਉਣ ਦੇ ਲਈ ਅਪੀਲ ਜਾਂ ਫਿਰ ਦਲੀਲ ਜਿਹੜੀ ਹੈ ਰਾਸ਼ਟਰਪਤੀ Donald trump ਦੇ ਸਾਹਮਣੇ ਰੱਖੀ ਜਾਂਦੀ ਹੈ, ਇਹ ਆਉਣ ਵਾਲਾ ਸਮਾਂ ਬਿਆਨੇਗਾ। ਪਰ ਇਸ ਵਕਤ ਤਸਵੀਰਾਂ ਜਿਹੜੀਆਂ ਨੇ ਲਗਾਤਾਰ ਹੈਰਾਨ ਵੀ ਕਰ ਰਹੀਆਂ ਨੇ, ਪਰੇਸ਼ਾਨ ਵੀ ਕਰ ਰਹੀਆਂ ਨੇ ਤੇ ਕਿਤੇ ਨਾ ਕਿਤੇ ਸੋਚਣ ਦੇ ਲਈ ਮਜਬੂਰ ਵੀ ਕਰ ਰਹੀਆਂ ਨੇ ਕਿ ਜਿੱਥੇ ਵੱਖ-ਵੱਖ ਤਰੀਕੇ ਦੇ ਨਾਲ Donald trump ਹੋਰਾਂ ਦੇ ਵੱਲੋਂ ਕੀਤੀਆਂ ਜਾਂਦੀਆਂ ਵੱਡੀਆਂ ਕਾਰਵਾਈਆਂ ਚੁਣੌਤੀ ਬਣੀਆਂ ਹੋਈਆਂ ਸੀ ਉਹਨਾਂ ਤਮਾਮ ਲੋਕਾਂ ਦੇ ਲਈ ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ America ਦੇ ਵਿੱਚ ਐਂਟਰ ਹੋਏ ਨੇ, ਗੈਰ ਕਾਨੂੰਨੀ ਤਰੀਕੇ ਦੇ ਨਾਲ America ਦੇ ਵਿੱਚ ਰਹਿ ਰਹੇ ਨੇ, ਉਹਨਾਂ ਲੋਕਾਂ ਦੇ ਉੱਪਰ ਜਾਂ ਫਿਰ ਖਾਸ ਤੌਰ ਦੇ ਉੱਪਰ ਗੱਲ ਕਰਾਂ, ਸਿੱਧੇ ਸ਼ਬਦਾਂ ਦੇ ਵਿੱਚ ਗੱਲ ਕਰਾਂ ਤਾਂ ਜਿਹੜੇ ਲੋਕ ਡੌਂਕੀ ਲਾ ਕੇ ਗਏ ਨੇ ਉਹਨਾਂ ਲੋਕਾਂ ਦੇ ਸਿਰ ਦੇ ਉੱਪਰ ਜਾਂ ਫਿਰ ਕਹਿ ਲਈਏ ਕਿ ਉਹਨਾਂ ਲੋਕਾਂ ਦੇ ਉੱਪਰ ਵੀ ਗਾਜ ਕਿਤੇ ਨਾ ਕਿਤੇ ਡਿੱਗਦੀ ਦਿਖਾਈ ਦੇ ਰਹੀ ਹੈ। ਹੁਣ Donald trump ਦਾ ਚੁੱਕਿਆ ਗਿਆ ਵੱਡਾ ਕਦਮ ਜਿਹੜਾ ਕਿਸ ਤਰੀਕੇ ਦੇ ਨਾਲ ਰੁਕੇਗਾ ਕਿ ਪੰਦਰਾਂ ਲੱਖ ਦੀ ਡੈਪੋਟੇਸ਼ਨ ਆਰਡਰ ਜਿਹੜੇ ਆ ਕਰ ਦਿੱਤੇ ਗਏ ਨੇ ਜਾਰੀ, ਉਹਨਾਂ ਪੰਦਰਾਂ ਲੱਖ ਲੋਕਾਂ ਨੂੰ America ਤੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਜਾਣਾ ਹੈ। ਜਿਸ ਤਰੀਕੇ ਜਾਣਕਾਰੀਆਂ ਮਿਲ ਰਹੀਆਂ ਨੇ, ਜਿਸ ਤਰੀਕੇ ਇਮੀਗ੍ਰੇਸ਼ਨ ਸੂਤਰ ਜਿਹੜੇ ਨੇ ਉਹਨਾਂ ਦੇ ਵੱਲੋਂ ਜਾਣਕਾਰੀਆਂ ਦਿੱਤੀਆਂ ਜਾ ਰਹੀਆਂ ਨੇ ਕਿ ਸਥਿਤੀਆਂ ਹੋਰ ਭਿਆਨਕ ਹੋ ਸਕਦੀਆਂ ਨੇ, ਪਰ ਗੁਰੂ ਘਰਾਂ ਦੇ ਵਿੱਚ ਕੀਤੀ ਗਈ ਛਾਪੇਮਾਰੀ ਜਿਹੜੀ ਹੈ ਕਿਤੇ ਨਾ ਕਿਤੇ ਚਿੰਤਾਵਾਂ ਦੇ ਵਿੱਚ ਹੋਰ ਵਾਧਾ ਕਰਦਾ ਦਿਖਾਈ ਦੇ ਰਹੀ ਹੈ।